ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ, ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਬਿਬੇਕੈ, ਰਾਜੇ ਇੰਦਰ ਸਮਸਰਗ੍ਰਹਿ ਆਸਨ ਬਿਨ ਹਰ ਭਗਤ ਕਹੋ ਕੈ ਲੇਖੈ। ਕਿ ਸਾਧ ਸੰਗਤ ਜੀ, ਪਹਿਲੀ ਗੱਲ ਜੋ ਆਪਾਂ ਯਾਦ ਰੱਖਣੀ ਹੈ, ਇਹ ਸਾਡਾ ਜੋ ਜਨਮ ਹੈ ਨਾ ਸਾਧ ਸੰਗਤ ਜੀ, ਇਹ ਕਿਤੇ ਐਵੇਂ ਨਹੀਂ ਜੇ ਹੋਇਆ। ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਨਾ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਹਰ ਪਚ ਹਰ ਕੀ ਸੇਵ। ਸਾਧ ਸੰਗਤ ਜੀ, ਉਸ ਮਾਲਿਕ ਦੀ ਕਿਰਪਾ ਹੋਈ ਹੈ, ਫਿਰ ਕਿਤੇ ਜਾ ਕੇ ਸਾਨੂੰ ਇਹ ਸਰੀਰ ਮਿਲਿਆ ਹੈ। ਦੁਰਲਭ ਜਨਮ ਪੁੰਨ ਫਲ ਪਾਇਓ, ਕਿ ਭਾਈ ਉਸ ਮਾਲਿਕ ਨੇ ਕਿਰਪਾ ਕੀਤੀ, ਸਾਡੇ ਚੰਗੇ ਕਰਮ ਜੋ ਸਾਨੂੰ ਇਨਸਾਨੀ ਜਾਮਾ ਮਿਲਿਆ। ਭਾਈ ਅਸੀਂ ਕਿਸੇ ਹੋਰ ਜੋਨ ਦੇ ਵਿੱਚ ਨਹੀਂ ਗਏ, ਅਸੀਂ ਕੋਈ ਜਾਨਵਰ ਨਹੀਂ ਬਣੇ, ਅਸੀਂ ਕੋਈ ਪੰਛੀ ਨਹੀਂ ਬਣੇ, ਕਿਉਂਕਿ ਸਾਧ ਸੰਗਤ ਇਸ ਧਰਤੀ ਦੇ ਵਿੱਚ ਸਾਰੇ ਜੀਵ ਜੰਤੂ ਨੇ, ਹਰ ਪ੍ਰਕਾਰ ਦੇ ਨੇ, ਸਭ ਮਾਲਿਕ ਨੇ ਬਣਾਏ ਨੇ। ਪਰ ਸਤਿਗੁਰ ਜੀ ਫਰਮਾਉਂਦੇ ਨੇ, ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ ਮਨੁੱਖਾ ਅਵਤਾਰ। ਕਿ ਸਾਧ ਸੰਗਤ ਜੀ, ਜੋ ਇਨਸਾਨ ਹੈ ਨਾ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਧ ਸੰਗਤ ਜੀ ਵਚਨ ਨੇ, ਜਿਹੜੀ ਚੇਤਨਾ ਇਨਸਾਨ ਨੂੰ ਮਿਲੀ ਉਹ ਕਿਸੇ ਨੂੰ ਨਹੀਂ ਮਿਲੀ। ਜਿੰਨਾ ਦਿਮਾਗ ਸਾਧ ਸੰਗਤ ਜੀ ਸਾਡੇ ਕੋਲ ਹੈ, ਸਾਡੇ ਤੋਂ ਕਈ ਗੁਣਾ ਜ਼ਿਆਦਾ ਜੋ ਵੱਡਾ ਹਾਥੀ ਹੈ ਉਹਨੂੰ ਅਸੀਂ ਕਾਬੂ ਕਰ ਲਿਆ। ਸਾਧ ਸੰਗਤ ਜੀ, ਦੂਸਰੇ ਗ੍ਰਹਿ ਦੇ ਉੱਪਰ ਆਪਾਂ ਚਲੇ ਗਏ। ਸਾਧ ਸੰਗਤ ਜੀ, ਕੋਈ ਜੀਵ ਜੰਤੂ, ਕੋਈ ਜਾਨਵਰ, ਕੋਈ ਪੰਛੀ ਦੇਖਿਆ ਕਿ ਭਾਈ ਦੂਸਰੇ ਗ੍ਰਹਿ ਤੇ ਗਿਆ ਹੋਵੇ? ਇਹ ਇਨਸਾਨ ਹੀ ਹੈ ਸਾਧ ਸੰਗਤ ਜੀ, ਕਿੰਨੀਆਂ ਸਾਰੀਆਂ ਉਸਨੇ ਖੋਜਾਂ ਕੀਤੀਆਂ ਨੇ, ਡਿਸਕਵਰੀ ਕੀਤੀ ਹੈ, ਇਨਵੈਂਸ਼ਨਸ ਕੀਤੀਆਂ ਨੇ, ਕਿਉਂਕਿ ਸਾਧ ਸੰਗਤ ਜੀ ਉਸ ਮਾਲਿਕ ਨੇ ਇਸ ਨੂੰ ਰਾਜਾ ਵਾਂਗੂ ਪੈਦਾ ਕੀਤਾ, ਅਵਤਾਰਾਂ ਵਾਂਗੂ ਪੈਦਾ ਕੀਤਾ। ਇਹੀ ਸਾਡੇ ਤੇ ਦੂਸਰੇ ਜੀਵਾਂ ਦੇ ਵਿੱਚ ਫਰਕ ਹੈ। ਤੇ ਸਾਧ ਸੰਗਤ ਜੀ, ਪਹਿਲਾ ਜੋ ਬੜਾ ਹੀ ਪਾਵਨ ਪਵਿੱਤਰ ਉਪਦੇਸ਼ ਹੈ ਨਾ ਗੁਰੂਆਂ ਦਾ, ਇਹ ਅਸੀਂ ਹਰ ਵੇਲੇ ਯਾਦ ਰੱਖਣਾ ਕਿ ਭਾਈ ਸਾਡਾ ਜੋ ਸਰੀਰ ਹੈ ਇਹ ਮਾਲਿਕ ਦੀ ਕਿਰਪਾ ਦੇ ਨਾਲ ਮਿਲਿਆ ਹੈ, ਇਹ ਸਾਨੂੰ ਜੋ ਇਨਸਾਨੀ ਜਾਮਾ ਮਿਲਿਆ ਹੈ। ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਵਿਵੇਕੈ। ਇਹ ਸਾਧ ਸੰਗਤ ਜੀ, ਆਪਾਂ ਕੀ ਕਰਦੇ ਹਾਂ? ਵਹਿਮ ਭਰਮ ਅਡੰਬਰ ਪਖੰਡ ਜਾਤ ਪਾਤ ਦੇ ਵਿੱਚ ਪੈ ਕੇ, ਧਰਮਾਂ ਦੀ ਲੜਾਈਆਂ ਦੇ ਵਿੱਚ ਪੈ ਕੇ ਆਪਣਾ ਜੋ ਜੀਵਨ ਹੈ ਉਹ ਵਿਅਰਥ ਗਵਾ ਰਹੇ ਹਾਂ। ਸਾਧ ਸੰਗਤ ਜੀ, ਆਪਾਂ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ ਕਿ ਭਾਈ ਅਸੀਂ ਕੌਣ ਆ, ਕਿੱਥੋਂ ਆਏ ਆ, ਜਾਣਾ ਕਿੱਥੋਂ ਹੈ। ਸਾਧ ਸੰਗਤ ਜੀ, ਲੱਖਾਂ ਲੋਕ ਆ ਰਹੇ ਨੇ, ਜਾ ਰਹੇ ਨੇ, ਕਿੰਨੇ ਜਨਮ ਲੈਂਦੇ ਨੇ ਸਾਧ ਸੰਗਤ ਜੀ, ਕਿੰਨੇ ਹੀ ਮਰ ਰਹੇ ਨੇ, ਤੇ ਕੋਈ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਵਿਵੇਕੈ। ਇਹ ਸਾਧ ਸੰਗਤ ਜੀ ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ ਕਿ ਬੇਟਾ ਤੇਰਾ ਜੀਵਨ ਬੜਾ ਕੀਮਤੀ ਹੈ, ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੰਬਾਰ। ਤੇ ਸਤਸੰਗਤ ਜੀ ਇੰਨਾ ਕੀਮਤੀ ਹੈ, ਰਾਜੇ ਇੰਦਰ ਸਮ ਸਰਗ੍ਰਹਿ ਆਸਨ ਬਿਨਹਰ ਭਗਤ ਕਹੋ ਕੈ ਲੇਖੈ। ਇਹ ਸਤਸੰਗਤ ਜੀ ਅਸੀਂ ਇੱਥੇ ਸੱਚ ਦੀ ਕਮਾਈਆਂ ਕਰਨ ਆਏ ਹਾਂ, ਤੇ ਜੇ ਕਿਤੇ ਅਸੀਂ ਬਿਨਾਂ ਸੱਚ ਦੀ ਕਮਾਈ ਦੇ, ਬਿਨਾਂ ਪ੍ਰਮਾਤਮਾ ਦੀ ਭਜਨ ਬੰਦਗੀ ਦੇ ਚਲੇ ਗਏ, ਸਾਰਾ ਜੋ ਜੀਵਨ ਵਿਅਰਥ ਚਲਾ ਜਾਣਾ। ਭਾਵੇਂ ਦੁਨੀਆ 'ਚ ਅਸੀਂ ਬੜਾ ਪੈਸਾ ਕਮਾ ਲਈਏ, ਬੜਾ ਨਾਮ ਕਮਾ ਲਈਏ, ਸਤਿਗੁਰੂ ਜੀ ਫਰਮਾਉਂਦੇ ਨੇ ਰਾਜੇ ਇੰਦਰ ਸਮ ਸਰਗ੍ਰਹਿ ਆਸਨ। ਕਿ ਸਾਧ ਸੰਗਤ ਜੀ ਜੇ ਸਾਡੇ ਕੋਲੇ ਰਾਜੇ ਇੰਦਰ ਵਰਗੇ ਸੋਨੇ ਦੇ ਸਿੰਘਾਸਨ ਹੋਣ, ਵੱਡੇ ਵੱਡੇ ਮਹਿਲ ਹੋਣ, ਪਰ ਜੇ ਸਾਡੀ ਜ਼ਿੰਦਗੀ ਦੇ ਵਿੱਚ ਸੱਚ ਨਹੀਂ ਹੈ, ਸਾਡੀ ਜ਼ਿੰਦਗੀ 'ਚ ਗੁਰੂ ਦੀ ਸੇਵਾ ਨਹੀਂ ਹੈ, ਮਾਨਵਤਾ ਦੀ ਸੇਵਾ ਨਹੀਂ ਹੈ, ਸਾਡੀ ਜ਼ਿੰਦਗੀ 'ਚ ਨਾਮ ਸ਼ਬਦ ਨਹੀਂ ਹੈ, ਤਾਂ ਸਤਿਗੁਰੂ ਜੀ ਫਰਮਾਉਂਦੇ ਭਾਈ ਵੱਡੇ ਵੱਡੇ ਮਹਿਲ ਗੱਡੀਆਂ ਕਿਸੇ ਕੰਮ ਦੀਆਂ ਨਹੀਂ ਨੇ। ਰਾਜੇ ਇੰਦਰ ਸਮ ਸਰਗ੍ਰਹਿ ਆਸਨ ਬਿਨ ਹਰ ਭਗਤ ਕਹੋ ਕੈ ਲੇਖੈ। ਕਿ ਬੇਟਾ ਜੇ ਤੇਰੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਹੈ, ਜੇ ਆਪਾਂ ਗੁਰੂ ਦੇ ਦਿਖਾਏ ਮਾਰਗ ਤੇ ਨਹੀਂ ਚੱਲਦੇ, ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦੇ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਆਪਣੇ ਅੰਦਰੋਂ ਮਾਲਕ ਦੀ ਖੋਜ ਨਹੀਂ ਕਰ ਰਹੇ, ਨਾ ਹੀ ਅਸੀਂ ਮਾਨਵਤਾ ਦੀ ਸੇਵਾ ਕਰਦੇ ਹਾਂ, ਨਾ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ। ਕਹਿਣ ਦਾ ਭਾਵ ਸਾਧ ਸੰਗਤ ਜੀ ਜੋ ਗੁਰੂਆਂ ਨੇ ਸਾਨੂੰ ਸਮਝਾਇਆ ਆ, ਜੇ ਆਪਾਂ ਨਹੀਂ ਕਰਦੇ, ਭਾਵੇਂ ਸਾਡੇ ਕੋਲ ਬਹੁਤ ਪੈਸਾ ਹੈ, ਬਹੁਤ ਵੱਡੀ ਪੋਸਟ ਤੇ ਹਾਂ, ਬਿਜ਼ਨਸਮੈਨ ਆ, ਬਹੁਤ ਨਾਮ ਕਮਾਇਆ ਹੈ, ਪਰ ਸਾਧ ਸੰਗਤ ਜੀ ਜੀਵਨ ਵਿਅਰਥ ਚਲਾ ਜਾਣਾ ਹੈ। ਰਾਜੇ ਇੰਦਰ ਸਮ ਸਰਗ੍ਰਹਿ ਆਸਨ ਬਿਨ ਹਰ ਭਗਤ ਕਹੋ ਕੈ ਲੇਖੈ। ਕਿ ਭਾਈ ਜੇ ਜ਼ਿੰਦਗੀ ਦੇ ਵਿੱਚ ਭਗਤੀ ਨਹੀਂ ਹੈ, ਭਾਵੇਂ ਸਾਡੇ ਕੋਲ ਰਾਜਿਆਂ ਵਰਗੇ ਮਹਿਲ ਹੋਣ, ਰਾਜੇ ਇੰਦਰ ਵਰਗੇ ਸੋਨੇ ਦੇ ਸਿੰਘਾਸਨ ਹੋਣ, ਸਾਧ ਸੰਗਤ ਜੀ ਉਹ ਵੀ ਕਿਸੇ ਕੰਮ ਦੇ ਨਹੀਂ ਨੇ। ਤਾਂ ਭਾਈ ਬਾਰ-ਬਾਰ ਬੇਨਤੀ, ਇਸ ਸੱਚਾਈ ਨੂੰ ਆਪਾਂ ਯਾਦ ਰੱਖਣਾ ਹੈ ਕਿ ਭਾਈ ਸਾਡਾ ਜੋ ਸਰੀਰ ਹੈ ਮਾਲਕ ਦੀ ਕਿਰਪਾ ਦੇ ਨਾਲ ਮਿਲਿਆ ਹੈ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨੁਸ ਦੇਹੀ ਪਾਈ। ਇਹ ਸਾਧ ਸੰਗਤ ਜੀ ਇੰਨਾ ਕੀਮਤੀ ਹੈ, ਇਸ ਦੇਹੀ ਕੋ ਸਿਮਰੈ ਦੇਵ। ਕਿ ਭਾਈ ਵੱਡੇ ਵੱਡੇ ਦੇਵੀ ਦੇਵਤਾ ਇਸ ਸਰੀਰ ਨੂੰ ਤਰਸਦੇ ਨੇ ਸਾਧ ਸੰਗਤ ਜੋ ਸਾਡੇ ਕੋਲ ਹੈ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਇੰਨਾ ਕੀਮਤੀ ਸਰੀਰ ਲੈ ਕੇ ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨਰਸ ਵਿਸਰ ਜਾਹੀ। ਕਿ ਭਾਈ ਇਹਨੇ ਕਦੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਭਾਈ ਮੇਰੇ ਅੰਦਰ ਵੀ ਬ੍ਰਹਮ ਗਿਆਨ ਹੋ ਸਕਦਾ ਹੈ। ਸਾਰੇ ਗੁਰੂ ਸਾਨੂੰ ਸਮਝਾ ਰਹੇ ਨੇ ਕਿ ਬੇਟਾ ਤੇਰਾ ਘਟ ਮੈਂ ਸਿਰਜਣਹਾਰ, ਕਹਿ ਰਵਿਦਾਸ ਹਾਥ ਪੈ ਨੇਰਾ। ਕਿ ਬੇਟਾ ਤੇਰੇ ਅੰਦਰ ਹੀ ਬ੍ਰਹਮ ਗਿਆਨ ਹੈ, ਤੇਰੇ ਅੰਦਰ ਹੀ ਸਾਰੀ ਦੁਨੀਆ ਦਾ ਮਾਲਿਕ ਬੈਠਾ ਹੈ। ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੇ ਸੋ ਪਾਵੈ। ਸਾਰੇ ਕਹਿ ਰਹੇ ਨੇ ਭਾਈ, ਸਾਰੇ ਪੂਰੇ ਜੋ ਗੁਰੂ ਨੇ, ਪੂਰਨ ਸੰਤ ਨੇ, ਸਭਨਾਂ ਨੇ ਇੱਕੋ ਹੀ ਉਪਦੇਸ਼ ਦਿੱਤਾ ਹੈ ਕਿ ਬੇਟਾ ਤੇਰੇ ਅੰਦਰ ਹੀ ਪ੍ਰਮਾਤਮਾ ਹੈ। ਪਰ ਸਾਧ ਸੰਗਤ ਜੀ ਅਗਿਆਨਤਾ ਦੇ ਵੱਸ ਹੋ ਕੇ ਨਾ ਕੂਪ ਭਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨਾ ਬੂਝ। ਸਾਧ ਸੰਗਤ ਜੀ ਖੂਹ ਦੇ ਡੱਡੂ ਬਣੇ ਹੋਏ ਆ, ਅਸੀਂ ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ ਨੂੰ, ਦਿਖਾਵੇ ਵਾਲੀ ਭਗਤੀ ਨੂੰ ਹੀ ਸਾਧ ਸੰਗਤ ਜੀ ਅਸਲ ਭਗਤੀ ਸਮਝ ਲਿਆ ਹੈ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਅਸੀਂ ਕਦੇ ਸੱਚ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਾਧ ਸੰਗਤ ਜੀ ਉਸ ਪਰਮਪਿਤਾ ਪਰਮਾਤਮਾ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਿਹ ਰਸ ਅਨਰਸ ਬਿਸਰ ਜਾਹੀ, ਕਿ ਭਾਈ ਇੱਕ ਐਸਾ ਵੀ ਆਨੰਦ ਹੈ ਇਸ ਧਰਤੀ ਦੇ ਉੱਪਰ, ਜੇ ਸਾਨੂੰ ਉਹ ਕਿਤੇ ਮਿਲ ਜਾਵੇ ਦੁਨੀਆ ਦੇ ਸਾਰੇ ਆਨੰਦ ਫਿੱਕੇ ਪੈ ਜਾਂਦੇ ਨੇ। ਇੱਕ ਐਸਾ ਵੀ ਰਸ ਹੈ ਸਾਧ ਸੰਗਤ ਜੀ, ਜਿਸ ਦੇ ਪੀਣ ਦੇ ਨਾਲ, ਜਿਸ ਦੇ ਚਖਣ ਦੇ ਨਾਲ ਬਾਕੀ ਸਾਰੇ ਰਸ ਫਿੱਕੇ ਪੈ ਜਾਂਦੇ ਨੇ। ਸਾਧ ਸੰਗਤ ਜੀ ਉਹ ਜੋ ਰਸ ਹੈ ਉਹ ਭਗਤੀ ਦਾ ਰਸ ਹੈ, ਪ੍ਰਮਾਤਮਾ ਦੇ ਨਾਮ ਦਾ ਰਸ ਹੈ, ਸੱਚ ਦਾ ਰਸ ਹੈ, ਮਾਨਵਤਾ ਦੀ ਸੇਵਾ ਦਾ ਰਸ ਹੈ, ਗੁਰੂ ਦੇ ਗਿਆਨ ਦਾ ਰਸ ਹੈ। ਸਾਧ ਸੰਗਤ ਜੀ ਕਿਸੇ ਵੀ ਨਾਮ ਨਾਲ ਬੁਲਾ ਲਈਏ, ਇੱਕੋ ਹੀ ਰਸ ਹੈ ਉਹ ਪਰਮਪਿਤਾ ਪ੍ਰਮਾਤਮਾ ਦਾ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਕਿ ਭਾਈ ਸਾਰੀ ਜ਼ਿੰਦਗੀ ਇਹ ਪੈਸਾ ਹੀ ਕਮਾਉਂਦਾ ਰਿਹਾ। ਇਹ ਸਾਧ ਸੰਗਤ ਜੀ ਕਿਤੇ ਗਲਤ ਨਾ ਸਮਝ ਲੈਣਾ, ਪੈਸਾ ਕਮਾਉਣ ਦੀ ਮਨਾਹੀ ਨਹੀਂ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ 'ਚ, ਪਰ ਇੱਕ ਗੱਲ ਸਤਿਗੁਰਾਂ ਨੇ ਜ਼ਰੂਰ ਕਹੀ ਹੈ, ਨੇਕ ਕਮਾਈ ਜੋ ਕਰੈ, ਕਿ ਬੇਟਾ ਪੈਸੇ ਕਮਾ, ਜਿੰਨਾ ਦਿਲ ਕਰਦਾ ਓਨੇ ਕਮਾ, ਵੱਧ ਤੋਂ ਵੱਧ ਮਿਹਨਤ ਕਰਕੇ ਵੱਡੀਆਂ ਵੱਡੀਆਂ ਕੋਠੀਆਂ ਬਣਾ, ਕਾਰਾਂ ਖਰੀਦ, ਪਰ ਇਮਾਨਦਾਰੀ ਦੀਆਂ ਸਾਧ ਸੰਗਤ ਜੀ ਨੇਕ ਕਮਾਈ ਜੋ ਕਰੈ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ। ਪਰ ਨਾਲ ਨਾਲ ਸਾਧ ਸੰਗਤ ਜੀ ਆਪਾਂ ਜੋ ਗੁਰੂਆਂ ਦਾ ਵਚਨ ਹੈ ਨਾ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰ ਕਾਰ, ਇਹ ਵੀ ਮੰਨਣਾ ਹੈ। ਆਪਾਂ ਕੰਮ ਵੀ ਕਰਨਾ ਹੈ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਤੇ ਨਾਲ ਨਾਲ ਉਸ ਮਾਲਿਕ ਦੀ ਭਜਨ ਬੰਦਗੀ ਵੀ ਕਰਨੀ ਹੈ, ਸਤਸੰਗ ਵੀ ਕਰਨਾ ਹੈ, ਆਪਣੇ ਅੰਦਰ ਉਸ ਮਾਲਿਕ ਦੀ ਖੋਜ ਵੀ ਕਰਨੀ ਹੈ। ਤੇ ਸਾਧ ਸੰਗਤ ਜੀ ਜਦੋਂ ਉਸ ਮਾਲਿਕ ਦੀ ਭਜਨ ਬੰਦਗੀ ਸਾਡੀ ਜ਼ਿੰਦਗੀ 'ਚ ਆ ਗਈ ਨਾ, ਇਹ ਸਾਰੇ ਵਹਿਮ ਭਰਮ ਅਡੰਬਰ ਪਖੰਡ ਸਭ ਖਤਮ ਹੋ ਜਾਣੇ ਨੇ। ਜਿਹ ਰਸ ਅਨਰਸ ਬਿਸਰ ਜਾਹੀ, ਸਾਰੇ ਰਸ ਬਿਸਰ ਜਾਣੇ ਨੇ ਭਾਈ। ਜੋ ਗੁਰੂ ਨਾਲ ਜੁੜ ਜਾਵੇ, ਗੁਰੂ ਵਾਲਾ ਬਣ ਜਾਵੇ, ਉਹ ਸਾਰੇ ਨਸ਼ੇ ਛੱਡ ਦਿੰਦਾ ਹੈ, ਲੜਾਈ ਝਗੜੇ, ਨਿੰਦਾ ਚੁਗਲੀ, ਸਾਰੇ ਬੁਰੇ ਕਰਮ ਛੱਡ ਦਿੰਦਾ ਸਾਧ ਸੰਗਤ ਜੀ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਜਾਨ ਅਜਾਨ ਪਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ, ਇੰਦਰੀ ਸਬਲ ਨਿਬਲ ਬਿਬੇਕ ਬੁੱਧ ਪਰਮਾਰਥ ਪਰਵੇਸ਼ ਨਾਹੀ। ਇਹ ਸਾਧ ਸੰਗਤ ਜੀ ਬੜੇ ਧਿਆਨ ਨਾਲ ਸੁਣਨਾ, ਸਤਿਗੁਰਾਂ ਨੇ ਸਾਡੇ ਬਾਰੇ ਲਿਖਿਆ ਹੈ ਕਿ ਸਾਡੇ ਵਰਗੇ ਜੋ ਲੋਕ ਨੇ ਨਾ, ਜਾਣ ਅਜਾਨ, ਭਾਈ ਜਾਣਦੇ ਨੇ, ਸਭ ਕੁਝ ਜਾਣਦੇ ਨੇ। ਜਦੋਂ ਜ਼ਿੰਦਗੀ 'ਚ ਵਿਚਰਦੇ ਹਾਂ, ਸਤਸੰਗ ਸੁਣਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਹੌਲੀ ਹੌਲੀ ਪਤਾ ਲੱਗਦਾ ਹੈ। ਤੇ ਸਾਧ ਸੰਗਤ ਜੀ ਜਦੋਂ ਪਤਾ ਲੱਗ ਜਾਂਦਾ ਹੈ, ਬਹੁਤੇ ਲੋਕ ਐਸੇ ਨੇ ਕਿ ਜਾਣ ਬੁੱਝ ਕੇ ਅਣਜਾਣ ਬਣੇ ਹੋਏ ਨੇ। ਜਾਣ ਅਜਾਨ, ਸਾਧ ਸੰਗਤ ਜੀ ਜਾਣ ਬੁੱਝ ਕੇ ਅਣਜਾਣ ਬਣੇ ਹੋਏ ਨੇ। ਉਹਨਾਂ ਨੂੰ ਪਤਾ ਹੈ ਕਿ ਕੀ ਸਹੀ ਹੈ, ਕੀ ਗਲਤ ਹੈ, ਭਗਤੀ ਕੀ ਹੈ ਤੇ ਦਿਖਾਵਾ ਕੀ ਹੈ। ਸਭ ਨੂੰ ਪਤਾ ਹੈ ਕਿ ਭਾਈ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਕਰਦੇ ਨਹੀਂ। ਸਭ ਨੂੰ ਪਤਾ ਰਿਸ਼ਵਤ ਲੈਣਾ ਬੁਰੀ ਗੱਲ ਹੈ, ਸਾਧ ਸੰਗਤ ਜੀ ਲੈਂਦੇ ਨੇ। ਸਭ ਨੂੰ ਪਤਾ ਸਾਧ ਸੰਗਤ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਡੇ ਦੁਸ਼ਮਣ ਨੇ, ਫਿਰ ਵੀ ਕਰਦੇ ਨੇ ਸਾਧ ਸੰਗਤ ਜੀ।
ਇਹੀ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਜਾਨ ਅਜਾਨ ਪਏ ਹਮ ਬਾਵਰ, ਕਿ ਭਾਈ ਅਸੀਂ ਜਾਣ ਬੁੱਝ ਕੇ ਨਾ ਬਾਵਰ ਬਾਵਲੇ ਬਣੇ ਹੋਏ ਆ। ਸਾਧ ਸੰਗਤ ਜੀ ਝੱਲੇ ਬਣੇ ਹੋਏ ਆ, ਪਾਗਲ ਬਣੇ ਹੋਏ ਆ ਜਾਣ ਬੁੱਝ ਕੇ। ਸੋਚ ਅਸੋਚ ਦਿਵਸ ਜਾਹੀ। ਤੇ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਨਾ ਆਪਾਂ ਬਿਨਾਂ ਸੋਚੇ ਸਮਝੇ ਲੰਘਾ ਦਿੱਤੀ ਹੈ। ਤੇ ਇੱਕ ਦਿਨ ਜਦੋਂ ਬੁਢਾਪਾ ਆਉਂਦਾ ਨਾ, ਜਦੋਂ ਸਰੀਰ ਸਾਡਾ ਕੰਬਣ ਲੱਗਦਾ ਹੈ, ਸਤਸੰਗ 'ਚ ਜਾਇਆ ਨਹੀਂ ਜਾਂਦਾ, ਕੰਨਾਂ ਤੋਂ ਸੁਣਾਈ ਨਹੀਂ ਦਿੰਦਾ, ਜੀਭਾਂ ਤੋਂ ਬੋਲਿਆ ਨਹੀਂ ਜਾਂਦਾ, ਸਰੀਰ ਤੋਂ ਬੈਠਿਆ ਨਹੀਂ ਜਾਂਦਾ, ਫਿਰ ਸਾਧ ਸੰਗਤ ਜੀ ਮਾਲਕ ਯਾਦ ਆਉਂਦਾ ਸਾਨੂੰ। ਤੇ ਉਦੋਂ ਨੂੰ ਸਾਧ ਸੰਗਤ ਜੀ ਬੜੀ ਦੇਰ ਹੋ ਗਈ ਹੁੰਦੀ ਹੈ, ਕਿਉਂਕਿ ਜੇ ਆਪਾਂ ਗੁਰਮੰਤਰ ਲੈ ਵੀ ਲਵਾਂਗੇ ਤੇ ਸਾਧ ਸੰਗਤ ਜੀ ਜਦੋਂ ਬੈਠਦੇ ਹਾਂ ਸਰੀਰ ਥੱਕ ਜਾਂਦਾ। ਐਸੇ ਕਰਕੇ ਕਹਿੰਦੇ ਨੇ ਭਾਈ ਜੋ ਜਵਾਨੀ ਦੇ ਵਿੱਚ ਸਾਡੇ ਅੰਦਰ ਜੋਸ਼ ਹੈ, ਉਹ ਜੋਸ਼ ਆਪਾਂ ਚੰਗੇ ਪਾਸੇ ਲਾਈਏ। ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਭਾਈ ਬੇਨਤੀ, ਉਹ ਪੜ੍ਹਾਈ ਕਰਕੇ ਆਪਣੇ ਆਪ ਨੂੰ ਕਾਮਯਾਬ ਕਰਨ, ਆਪਣੇ ਕਰੀਅਰ ਦੇ ਔਰ ਸਾਧ ਸੰਗਤ ਜੀ ਡੈਡੀਕੇਸ਼ਨ ਕਰਨ, ਤੇ ਨਾਲ ਨਾਲ ਸਾਧ ਸੰਗਤ ਜੀ ਉਹਨਾਂ ਨੂੰ ਮੈਡੀਟੇਸ਼ਨ ਕਰਾਈਏ। ਤੇ ਜੇ ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ ਨਾ ਸਾਧ ਸੰਗਤ ਜੀ, ਤੁਹਾਨੂੰ ਸਮਝ ਆਵੇਗੀ ਕਿ ਅੱਜ ਸਾਡੇ ਸਮਾਜ ਨੂੰ ਗੁਰਬਾਣੀ ਦੀ ਲੋੜ ਹੈ, ਅੱਜ ਸਾਡੇ ਸਮਾਜ ਨੂੰ ਸਾਧ ਸੰਗਤ ਜੀ ਸਤਸੰਗ ਦੀ ਲੋੜ ਹੈ। ਘਰਾਂ ਦੇ ਵਿੱਚ ਕਲੇਸ਼ ਇੰਨੇ ਨੇ, ਲੜਾਈ ਝਗੜੇ ਇੰਨੇ ਨੇ, ਸਾਧ ਸੰਗਤ ਜੀ ਰੋਜ਼ ਕੋਈ ਨਾ ਕੋਈ ਆਤਮ ਹੱਤਿਆ ਕਰ ਰਿਹਾ ਹੈ। ਸ਼ਾਇਦ ਤੁਸੀਂ ਕੱਲ ਦੀ ਖਬਰ ਸੁਣੀ ਹੋਵੇ ਸਾਧ ਸੰਗਤ ਜੀ, ਪਹਿਲਾਂ ਇੱਕ ਪਿਤਾ ਹੈ, ਉਹਦਾ ਬੱਚਾ ਹੈ, ਖੜੇ ਨੇ ਸਾਧ ਸੰਗਤ ਜੀ। ਪਹਿਲਾਂ ਵੀਡੀਓ ਬਣਾਈ ਹੈ ਕਿ ਭਾਈ ਅਸੀਂ ਨਹਿਰ 'ਚ ਛਾਲ ਮਾਰਨ ਲੱਗੇ ਹਾਂ, ਮਰਨ ਵਾਲੇ ਹਾਂ। ਇਹ ਸਾਧ ਸੰਗਤ ਜੀ ਫਿਰ ਨਹਿਰ 'ਚ ਛਾਲ ਮਾਰੀ ਵੀ ਹੈ। ਤੇ ਕਿਤੇ ਸਾਧ ਸੰਗਤ ਜੀ ਉਹਨਾਂ ਦੇ ਅੰਦਰ ਗੁਰਬਾਣੀ ਦਾ ਗਿਆਨ ਹੁੰਦਾ, ਗੁਰਬਾਣੀ ਵਾਲੇ ਹੁੰਦੇ, ਸਾਧ ਸੰਗਤ ਜੀ ਗੁਰੂ ਉਹਨਾਂ ਨੂੰ ਰੋਕਦਾ। ਇਹ ਸਾਧ ਸੰਗਤ ਜੀ ਬਹੁਤ ਲੋਕ ਨੇ ਜੋ ਆਤਮ ਹੱਤਿਆ ਕਰ ਜਾਂਦੇ ਨੇ। ਇਹ ਪੇਪਰਾਂ ਦੇ ਰਿਜ਼ਲਟ ਤੋਂ ਬਾਅਦ ਸਾਧ ਸੰਗਤ ਜੀ ਕਈ ਜਵਾਕ ਨੇ, ਕਈ ਬੱਚੇ ਨੇ ਭਾਈ ਜੋ ਮਨ ਦੇ ਵਿੱਚ ਪਰੇਸ਼ਾਨੀ ਲੈ ਲੈਂਦੇ ਨੇ ਕਿ ਭਾਈ ਮੈਂ ਫੇਲ ਹੋ ਗਿਆ, ਮੇਰੇ ਨੰਬਰ ਘੱਟ ਰਹਿ ਗਏ, ਕੋਈ ਪੰਖੇ ਨਾਲ ਲਟਕ ਜਾਂਦਾ, ਕੋਈ ਕੀ ਕਰ ਜਾਂਦਾ। ਪਰ ਸਾਧ ਸੰਗਤ ਜੀ ਬੇਨਤੀ ਕਿ ਅੱਜ ਸਾਡੇ ਸਮਾਜ ਨੂੰ ਬਹੁਤ ਲੋੜ ਹੈ ਭਾਈ। ਜਿਸ ਹਿਸਾਬ ਨਾਲ ਅਸੀਂ ਨਸ਼ੇ ਵੱਲ ਵੱਧ ਰਹੇ ਹਾਂ, ਘਰਾਂ ਦੇ ਲੜਾਈ ਝਗੜੇ ਵੱਧ ਰਹੇ ਨੇ, ਸਾਧ ਸੰਗਤ ਜੀ ਬੁਰੇ ਕਰਮ ਕਰਮ ਵੱਧ ਰਹੇ ਨੇ, ਅੱਜ ਸਾਡੇ ਸਮਾਜ ਨੂੰ ਗੁਰਬਾਣੀ ਦੀ ਬਹੁਤ ਲੋੜ ਹੈ ਭਾਈ। ਤੇ ਪਰ ਇਹ ਸਭ ਕੁਝ ਜਾਣਦੇ ਹੋਏ ਫਿਰ ਵੀ ਸਾਧ ਸੰਗਤ ਜੀ ਜੋ ਮਾਤਾ ਪਿਤਾ ਨੇ ਨਾ, ਉਹ ਬਚਪਨ ਤੋਂ ਹੀ ਬੱਚਿਆਂ ਨੂੰ ਵਿਗਾੜਨ ਦਾ ਕੰਮ ਕਰ ਰਹੇ ਨੇ। ਜਾਨ ਅਜਾਨ ਪਏ ਹਮ ਬਾਵਰ, ਜਾਣ ਬੁੱਝ ਕੇ ਬਾਵਰੇ ਬਣੇ ਹੋਏ ਆ। ਸੋਚ ਅਸੋਚ ਦਿਵਸ ਜਾਹੀ, ਬਿਨਾਂ ਸੋਚੇ ਸਮਝੇ ਸਾਡੀ ਜ਼ਿੰਦਗੀ ਜਾ ਰਹੀ ਹੈ, ਦਿਨ ਰਾਤ ਬਤੀਤ ਹੋ ਰਹੇ ਨੇ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਤੇ ਸਾਧ ਸੰਗਤ ਜੀ ਇੰਦਰੀ ਸਬਲ ਨਿਬਲ, ਸਾਡੀਆਂ ਜੋ ਇੰਦਰੀਆਂ ਨੇ ਨਾ ਸਾਧ ਸੰਗਤ ਜੀ, ਸਬਲ ਨੇ, ਪੂਰਾ ਬਲ ਰੱਖਿਆ ਹੋਇਆ ਹੈ ਤੇ ਅਸੀਂ ਨਿਰਬਲ ਹੋ ਜਾਂਦੇ ਹਾਂ। ਵਿਵੇਕ ਬੁੱਧ ਸਾਡੀ ਜੋ ਸੋਚਣ ਸਮਝਣ ਦੀ ਸ਼ਕਤੀ ਹੈ ਨਾ ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਕਿ ਬਿਨਾਂ ਗੁਰੂ ਦੇ ਗਿਆਨ ਦੇ, ਬਿਨਾਂ ਸਿੱਖਿਆ ਦੇ ਸਾਡੀ ਸੋਚਣ ਸਮਝਣ ਦੀ ਜੋ ਸ਼ਕਤੀ ਹੈ ਉਹ ਮੈਲੀ ਹੋ ਜਾਂਦੀ ਹੈ, ਮਲੀਨ ਹੋ ਜਾਂਦੀ। ਸਾਨੂੰ ਸੁਣਾ ਸਾਧ ਸੰਗਤ ਜੀ ਸਮਝ ਹੀ ਨਹੀਂ ਜੀ ਆਉਂਦਾ ਕੀ ਸਹੀ ਹੈ ਤੇ ਕੀ ਗਲਤ ਹੈ। ਸਾਡੇ ਉੱਪਰ ਜੋ ਸ਼ੈਤਾਨ ਦਾ ਸਾਧ ਸੰਗਤ ਜੀ ਪ੍ਰਭਾਵ ਵੱਧ ਜਾਂਦਾ, ਪ੍ਰਮਾਤਮਾ ਦਾ ਘਟ ਜਾਂਦਾ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ, ਇੰਦਰੀ ਸਬਲ ਨਿਬਲ ਵਿਵੇਕ ਬੁੱਧ। ਸਾਧ ਸੰਗਤ ਜੀ ਇੰਦਰੀਆਂ ਬੜੀਆਂ ਮਜ਼ਬੂਤ ਹੋ ਜਾਂਦੀਆਂ ਨੇ। ਜਿਵੇਂ ਸਾਧ ਸੰਗਤ ਜੀ ਕਿਸੇ ਨੂੰ ਗੁੱਸਾ ਜ਼ਿਆਦਾ ਆਉਂਦਾ, ਕਿਸੇ ਦੇ ਅੰਦਰ ਅਹੰਕਾਰ ਜ਼ਿਆਦਾ, ਕਿਸੇ ਦੇ ਅੰਦਰ ਵਾਸ਼ਨਾ ਜ਼ਿਆਦਾ, ਪਰਮਾਰਥ ਪ੍ਰਵੇਸ਼ ਨਹੀਂ, ਤੇ ਸਾਧ ਸੰਗਤ ਜੀ ਪਰਮਾਤਮਾ ਦੀ ਦੁਨੀਆ 'ਚ ਇਹ ਪ੍ਰਵੇਸ਼ ਵੀ ਨਹੀਂ ਕਰ ਪਾਉਂਦਾ। ਪਰ ਨਾ ਇਹ ਸਵੇਰੇ ਅੰਮ੍ਰਿਤ ਵੇਲੇ ਉੱਠਦਾ, ਨਾ ਕਦੇ ਨੇ ਮਾਲਿਕ ਨੂੰ ਦਿਨ 'ਚ ਯਾਦ ਕੀਤਾ, ਨਾ ਸ਼ਾਮ ਨੂੰ ਘਰੇ ਆ ਕੇ ਸਾਧ ਸੰਗਤ ਜੀ ਫੇਰੇ ਮਾਲਿਕ ਦੇ ਚਰਨਾਂ 'ਚ ਨਹੀਂ ਬੈਠਦਾ। ਕਦੇ ਟੈਲੀਵਿਜ਼ਨ ਦੇਖ ਲਿਆ, ਗੱਲਾਂ ਬਾਤਾਂ ਕਰ ਲਈਆਂ, ਕਈ ਕਈ ਘੰਟੇ ਫੋਨ ਤੇ ਗੱਲਾਂ ਕਰਨੀਆਂ ਸਾਧ ਸੰਗਤ ਜੀ, ਇਸੇ ਤਰ੍ਹਾਂ ਉਹਦਾ ਸਮਾਂ ਬੀਤ ਜਾਂਦਾ। ਤੇ ਬਿਲਕੁਲ ਅੰਤ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਫਿਰ ਆਪਾਂ ਕਰੀਏ ਕੀ? ਕਹੀਅਤ ਆਨ ਅਚਰੀਅਤ ਅਨ ਕੁਛ, ਸਮਝ ਨਾ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਸਾਧ ਸੰਗਤ ਜੀ ਜੋ ਇਨਸਾਨ ਹੈ ਨਾ, ਕਹੀਅਤ ਆਨ ਅਚਰੀਅਤ ਅਨ ਕੁਛ, ਇਹ ਸਾਧ ਸੰਗਤ ਜੀ ਕਹਿੰਦਾ ਕੁਛ ਹੋਰ ਹੈ ਤੇ ਕਰਦਾ ਕੁਛ ਹੋਰ ਹੈ। ਇਹ ਪੜ੍ਹਦਾ ਤਾਂ ਗੁਰਬਾਣੀ ਹੈ ਸਾਧ ਸੰਗਤ ਜੀ, ਪਰ ਕੰਮ ਉਹ ਕਰਦਾ ਜੋ ਗੁਰਬਾਣੀ 'ਚ ਲਿਖਿਆ ਹੀ ਨਹੀਂ ਹੈ। ਇਹ ਉਹ ਕੰਮ ਕਰਦਾ ਜਿਨ੍ਹਾਂ ਤੋਂ ਗੁਰਬਾਣੀ ਰੋਕਦੀ ਹੈ। ਕਹੀਅਤ ਆਨ ਅਚਰੀਅਤ ਅਨ ਕੁਛ, ਸਾਧ ਸੰਗਤ ਜੀ ਇਹ ਕਹਿੰਦਾ ਕੁਛ ਹੋਰ ਹੈ ਤੇ ਇਹਦਾ ਆਚਰਣ ਕੁਛ ਹੋਰ ਹੈ, ਅਚਰੀਅਤ। ਸਾਧ ਸੰਗਤ ਜੀ ਇਹਦੇ ਅੰਦਰ ਦਾ ਜੋ ਕਰੈਕਟਰ ਹੈ, ਮਨ ਹੈ, ਕੁਛ ਹੋਰ ਕਹਿੰਦਾ ਹੈ, ਪਰ ਇਹ ਬਾਹਰੋਂ ਕੁਛ ਹੋਰ ਲੱਗਦਾ ਹੈ। ਕਹੀਅਤ ਆਨ ਅਚਰੀਅਤ ਅਨ ਕੁਛ, ਸਮਝ ਨਾ ਪਰੇ ਅਪਰ ਮਾਇਆ। ਤੇ ਭਾਈ ਮਾਇਆ ਦੇ ਜਾਲ ਦੇ ਵਿੱਚ ਫਸਿਆ ਹੋਇਆ ਮਾਟੀ ਕਾ ਪੁੱਤਰਾ, ਇਹਨੂੰ ਕੁਝ ਸਮਝ ਹੀ ਨਹੀਂ ਆਉਂਦੀ ਪਈ ਕੀ ਮੈਂ ਕਰਾਂ। ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ ਹੈ। ਸਾਰੀ ਉਮਰ ਦੌੜਿਆ ਫਿਰਦਾ ਸਾਧ ਸੰਗਤ ਜੀ। ਜਬ ਕੁਛ ਪਾਵੈ ਤਬ ਗਰਬ ਕਰਤ ਹੈ, ਬੜਾ ਘਮੰਡ ਕਰਦਾ ਮੈਂ ਪੈਸੇ ਵਾਲਾ, ਮੇਰੇ ਕੋਲ ਗਿਆਨ ਬਹੁਤ ਹੈ। ਮਾਇਆ ਗਈ ਤਬ ਰੋਵਣ ਲਗਤ ਹੈ। ਉਹੀ ਮਾਇਆ ਜਦ ਦੂਰ ਹੁੰਦੀ ਹੈ ਭਾਈ ਰੋਂਦਾ ਹੈ। ਤੇ ਅੱਜ ਫੇਰ ਸਤਿਗੁਰੂ ਜੀ ਸਮਝਾਉਂਦੇ ਨੇ, ਸਮਝ ਨਾ ਪਰੇ ਅਪਰ ਮਾਇਆ, ਕਿ ਭਾਈ ਇਹ ਮਾਇਆ ਦੇ ਜਾਲ 'ਚ ਐਸਾ ਫਸਿਆ, ਇਹਨੂੰ ਕੋਈ ਸਮਝ ਹੀ ਨਹੀਂ ਆ ਰਹੀ। ਕਹੋ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਸਾਧ ਸੰਗਤ ਜੀ ਐਸੇ ਕਰਕੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪਰਮ ਪਿਤਾ ਪ੍ਰਮਾਤਮਾ ਜੀ, ਅਗਰ ਇਹ ਜੋ ਸੰਸਾਰ ਦਾ ਇਨਸਾਨ ਹੈ ਆਪਣੀ ਮੱਤ ਨੂੰ ਉਪਰਾਮ ਕਰ ਲਵੇ। ਸਾਧ ਸੰਗਤ ਜੀ, ਸਾਨੂੰ ਰਸਤਾ ਦਿਖਾਇਆ ਗੁਰੂ ਰਵਿਦਾਸ ਮਹਾਰਾਜ ਜੀ ਨੇ, ਕਹੋ ਰਵਿਦਾਸ ਉਦਾਸ ਉਦਾਸ ਮਤ, ਕਿ ਬੇਟਾ ਜੋ ਆਪਣੀ ਮੱਤ ਹੈ ਨਾ ਉਹ ਸੰਸਾਰ ਤੋਂ ਉਦਾਸ ਕਰ, ਪਰ ਹਰ ਕੋਪ ਕਰੋ ਜੀ ਦਇਆ। ਇਹ ਸਾਧ ਸੰਗਤ ਜੀ, ਜਦੋਂ ਆਪਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡ ਦੇਵਾਂਗੇ ਨਾ, ਜਦੋਂ ਗੁਰੂ ਵਾਲੇ ਬਣ ਕੇ ਗੁਰੂਆਂ ਤੋਂ ਗੁਰਮੰਤਰ ਲੈ ਲਵਾਂਗੇ, ਉਸ ਦੀ ਕਮਾਈ ਕਰਾਂਗੇ। ਸਾਧ ਸੰਗਤ ਜੀ, ਉਪਰਾਮ ਹੋਣ ਦਾ ਮਤਲਬ ਹੈ ਉਦਾਸ ਹੋਣਾ। ਸਾਧ ਸੰਗਤ ਜੀ, ਰਹਿਣਾ ਆਪਾਂ ਸੰਸਾਰ ਦੇ ਵਿੱਚ ਹੀ ਹੈ ਕਮਲ ਦੇ ਫੁੱਲ ਵਾਂਗ। ਉਹ ਰਹਿੰਦਾ ਕੀਚੜ ਦੇ ਵਿੱਚ, ਸਾਧ ਸੰਗਤ ਜੀ ਮੈਲਾ ਨਹੀਂ ਜੀ ਹੁੰਦਾ ਚਿੱਕੜ ਵਿੱਚ ਰਹਿ ਕੇ। ਇਸੇ ਪ੍ਰਕਾਰ ਆਪਾਂ ਸੰਸਾਰ 'ਚ ਰਹਿਣਾ ਹੈ, ਪਰ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹਿਣਾ। ਅਸੀਂ ਕੰਮ ਕਰਨਾ ਪਰ ਬੇਈਮਾਨੀ ਨਹੀਂ ਕਰਨੀ। ਸਾਧ ਸੰਗਤ ਜੀ, ਅਸੀਂ ਵਿਆਹ ਸ਼ਾਦੀ ਕਰਾਣਾ ਪਰ ਵਾਸ਼ਨਾ ਦੇ ਸ਼ਿਕਾਰ ਨਹੀਂ ਹੋਣਾ। ਸਾਧ ਸੰਗਤ ਜੀ, ਅਸੀਂ ਭੈਣ ਭਰਾਵਾਂ ਦੇ ਨਾਲ, ਮਾਤਾ ਪਿਤਾ ਦੇ ਨਾਲ ਲੜਾਈ ਝਗੜਾ ਨਹੀਂ ਕਰਨਾ। ਅਸੀਂ ਹੰਕਾਰ ਦੇ ਵਿੱਚ ਆ ਕੇ ਸਾਧ ਸੰਗਤ ਜੀ ਹੰਕਾਰੀ ਨਹੀਂ ਜੀ ਹੋ ਜਾਣਾ। ਤੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਭਾਈ ਜੋ ਗੁਰੂ ਦੀ ਗੱਲ ਮੰਨਦੇ ਨੇ, ਜਿਨ੍ਹਾਂ ਦੇ ਅੰਦਰ ਬਿਲਕੁਲ ਵੀ ਹੰਕਾਰ ਨਹੀਂ ਹੈ ਸਾਧ ਸੰਗਤ ਜੀ, ਤੇ ਜੋ ਸਮਾਜ ਦੇ ਵਿੱਚ ਰਹਿੰਦੇ ਤਾਂ ਨਹੀਂ ਪਰ ਸਮਾਜ ਦੇ ਝਮੇਲਿਆਂ 'ਚ ਫਸਦੇ ਨਹੀਂ ਹੈ ਭਾਈ। ਉਹ ਉਹਨਾਂ ਨੂੰ ਇਹ ਨਹੀਂ ਹੈ ਕਿ ਭਾਈ ਕੋਈ ਚੰਗਾ ਹੈ ਮਾੜਾ, ਉਹ ਸਭ ਦਾ ਹੀ ਭਲਾ ਕਰਦੇ ਨੇ। ਤੇ ਸਾਧ ਸੰਗਤ ਜੀ, ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਭਾਈ ਉਹਨਾਂ ਦਾ ਮਨ ਟੁੱਟਦਾ ਆ, ਉਹਨਾਂ ਚੀਜ਼ਾਂ ਤੋਂ ਦੂਰ ਰਹਿੰਦੇ ਨੇ। ਸਾਧ ਸੰਗਤ ਜੀ, ਜੋ ਸਤਸੰਗੀ ਇਨਸਾਨ ਹੋਵੇਗਾ ਉਹ ਦੇਖਣ 'ਚ ਆਪਣੇ ਵਰਗਾ ਹੀ ਹੁੰਦਾ ਹੈ, ਆਪਣੇ ਵਰਗਾ ਹੀ ਦੇਖਣ ਦੇ ਵਿੱਚ ਸਾਧ ਸੰਗਤ ਜੀ, ਪਰ ਉਹਦਾ ਜੋ ਆਚਰਣ ਹੈ ਉਸ ਤੋਂ ਪਤਾ ਲੱਗ ਜਾਵੇਗਾ ਕਿ ਭਾਈ ਇਹ ਸਤਸੰਗੀ ਹੈ। ਇੱਕ ਤਾਂ ਸਮਾਂ ਨਹੀਂ ਖਰਾਬ ਕਰਦਾ, ਦੂਸਰਾ ਸਾਧ ਸੰਗਤ ਜੀ ਉਹਦੇ ਜੋ ਵਚਨ ਨੇ ਉਹ ਹਮੇਸ਼ਾ ਇਸ ਤਰ੍ਹਾਂ ਦੇ ਹੋਣਗੇ ਕਿ ਭਾਈ ਉਹਦੇ ਮੁਖ ਤੋਂ ਕਿਸੇ ਲਈ ਕੋਈ ਮਾੜਾ ਸ਼ਬਦ ਨਹੀਂ ਨਿਕਲਦਾ। ਤੇ ਸਾਧ ਸੰਗਤ ਜੀ ਉਹ ਪੈਸੇ ਵੀ ਕਮਾਏਗਾ, ਮਾਤਾ ਪਿਤਾ ਦੀ ਸੇਵਾ ਵੀ ਕਰੇਗਾ, ਬੱਚਿਆਂ ਨੂੰ ਪੜ੍ਹਾਏਗਾ ਵੀ ਲਿਖਾਏਗਾ, ਸਾਰੀ ਜ਼ਿੰਮੇਵਾਰੀਆਂ ਨਿਭਾਉਂਦਾ ਨਿਭਾਉਂਦਾ ਹੱਥਾਂ ਨਾਲ ਉਹ ਕੰਮ ਕਰੇਗਾ ਤੇ ਸਾਧ ਸੰਗਤ ਜੀ ਮਨ ਦੇ ਨਾਲ ਉਸ ਪ੍ਰਮਾਤਮਾ ਦਾ ਸਿਮਰਨ ਕਰੇਗਾ। ਤੇ ਇਹੀ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਨੇ, ਬੇਟਾ ਸੰਸਾਰ ਦੇ ਵਿੱਚ ਰਹਿ ਪਰ ਸੰਸਾਰ ਦੀ ਬੁਰਾਈਆਂ ਦੇ ਵਿੱਚ ਫਸਣਾ ਨਹੀਂ ਹੈ, ਕਿਸੇ ਵਹਿਮ ਭਰਮ ਅਡੰਬਰ ਨੂੰ ਕਰਨਾ ਨਹੀਂ ਹੈ ਸਾਧ ਸੰਗਤ ਜੀ ਅਸੀਂ। ਤੇ ਸਤਿਗੁਰਾਂ ਨੇ ਕੀ ਫਰਮਾਇਆ ਸਾਧ ਸੰਗਤ ਜੀ, ਬਸ ਇੱਕੋ ਕੰਮ ਕਰੋ, ਸਾਰੇ ਵਹਿਮ ਭਰਮ ਛੱਡ ਕੇ ਭਾਈ ਆਪਣੇ ਅੰਦਰ ਬੈਠੇ ਮਾਲਿਕ ਦੇ ਨਾਲ ਜੁੜ ਜਾਓ। ਤੇ ਦੋ ਹੀ ਕੰਮ ਕਰਨੇ ਨੇ ਭਾਈ ਆਪਾਂ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਹੱਥਾਂ ਨਾਲ ਕੰਮ ਕਰੀਏ, ਜੋ ਵੀ ਆਪਾਂ ਦਿਹਾੜੀ ਮਜ਼ਦੂਰੀ ਬਿਜ਼ਨਸ ਨੌਕਰੀ ਪ੍ਰਾਈਵੇਟ ਸਰਕਾਰੀ ਕੁਝ ਵੀ ਕਰਦੇ ਰੋਟੀ ਕਮਾਉਣ ਲਈ ਉਹ ਕਰਦੇ ਰਹੀਏ। ਤੇ ਸਾਧ ਸੰਗਤ ਜੀ ਹੱਥਾਂ ਨਾਲ ਕੰਮ ਕਰਦੇ ਰਹੋ, ਜੀਭਾ ਨਾਲ ਪਰਮਾਤਮਾ ਦਾ ਸਿਮਰਨ ਕਰਦੇ ਰਹੋ, ਉਹ ਸਾਰੀ ਦੁਨੀਆ ਦਾ ਮਾਲਿਕ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਵੇਗਾ। ਸੋ ਇੰਨੀ ਕੁ ਬੇਨਤੀ ਸਾਧ ਸੰਗਤ ਜੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਖਿਮਾ। ਤੇ ਅੱਜ ਸਤਿਗੁਰਾਂ ਨੇ ਬਹੁਤ ਕਿਰਪਾ ਕੀਤੀ ਭਾਈ, ਅੱਜ ਸਾਨੂੰ ਦੱਸਣ ਆਏ ਨੇ ਕਿ ਬੇਟਾ ਤੇਰੇ ਕੋਲ ਪੈਸਾ ਕਿੰਨਾ ਹੈ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਕੋਲ ਗੱਡੀਆਂ ਕਿੰਨੀਆਂ ਨੇ ਭਾਈ ਕੋਈ ਫਰਕ ਨਹੀਂ ਪੈਂਦਾ, ਤੁਸੀਂ ਝੌਂਪੜੀ 'ਚ ਰਹਿੰਦੇ ਹੋ, ਮਹਿਲਾਂ 'ਚ ਰਹਿੰਦੇ ਹੋ, ਤੁਹਾਡੀ ਮਿਹਨਤ ਹੈ ਸਾਧ ਸੰਗਤ ਜੀ, ਜਿੰਨੀ ਮਿਹਨਤ ਕਰਾਂਗੇ ਓਡਾ ਵੱਡਾ ਮਕਾਨ ਮਿਲ ਜਾਵੇਗਾ। ਜਿੰਨੀ ਮਿਹਨਤ ਤੇ ਲਗਨ ਨਾਲ ਅੱਗੇ ਵਧਾਂਗੇ ਅਸੀਂ ਵੱਧ ਜਾਵਾਂਗੇ। ਪਰ ਸਾਧ ਸੰਗਤ ਜੀ, ਫਰਕ ਪਤਾ ਕਿੱਥੇ ਪੈਂਦਾ ਹੈ? ਚਾਹੇ ਆਪਾਂ ਗਰੀਬ ਹਾਂ ਚਾਹੇ ਅਮੀਰ ਹਾਂ, ਫਰਕ ਪੈਂਦਾ ਸਾਧ ਸੰਗਤ ਜੀ ਜਦੋਂ ਅਸੀਂ ਕਰਮ ਕਿਸ ਤਰ੍ਹਾਂ ਦੇ ਕਰਦੇ ਹਾਂ। ਸਾਡਾ ਜੋ ਹਿਸਾਬ ਹੋਣਾ ਉਹ ਸਾਡੇ ਕਰਮਾਂ ਦਾ ਹੋਣਾ ਸਾਧ ਸੰਗਤ ਜੀ। ਧਰਮ ਰਾਏ ਜਬ ਲੇਖਾ ਮੰਗ, ਸਾਹਿਬ ਤੋਪੈ ਲੇਖਾ ਲੇਸੀ, ਕਰਨੀ ਜਾਤ ਪ੍ਰਧਾਨ। ਸੋ ਭਾਈ ਚੰਗੇ ਕਰਮ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤ ਵੇਲੇ ਉੱਠੋ, ਸੁਬਹ ਸ਼ਾਮ ਅੰਮ੍ਰਿਤ ਬਾਣੀ ਦਾ ਜਾਪ ਕਰੋ, ਸੋਹੰ ਸਤਨਾਮ ਦਾ ਜਾਪ ਕਰੋ। ਇਹ ਸਾਧ ਸੰਗਤ ਜੀ ਦਿਨੇ ਵੀ ਕੰਮ ਧੰਦਾ ਕਰਦੇ ਕਰਦੇ ਮਾਲਿਕ ਦਾ ਸਿਮਰਨ ਕਰੋ ਤੇ ਸਭ ਦਾ ਭਲਾ ਮੰਗੋ। ਸਾਧ ਸੰਗਤ ਜੀ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਸਾਧ ਸੰਗਤ ਜੀ, ਗੁਰਬਾਣੀ ਦਾ ਵਿਚਾਰ ਹੈ, ਜੋ ਸਭ ਦਾ ਭਲਾ ਮੰਗਦਾ ਨਾ ਸਾਧ ਸੰਗਤ ਜੀ, ਉਹ ਪਰਮ ਪਿਤਾ ਪ੍ਰਮਾਤਮਾ ਸਭ ਤੋਂ ਪਹਿਲਾਂ ਭਲਾ ਉਸੇ ਇਨਸਾਨ ਦਾ ਹੀ ਕਰਦਾ, ਕਦੇ ਬੁਰਾ ਨਹੀਂ ਹੋਣ ਦਿੰਦਾ ਉਸ ਦਾ। ਸੈਨੀ ਕੀ ਬੇਨਤੀ ਪ੍ਰਵਾਨ ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸੋਹੰ ਸਤਨਾਮ ਜੀ। ਹਾਂਜੀ ਸਾਧ ਸੰਗਤ ਜੀ, ਕਰਾਓ ਆਰਤੀ ਸ਼ੁਰੂ।